ਹਰਜਿੰਦਰ ਸਿੰਘ ਧਾਮੀ ਬੋਲੇ, ਕੰਗਣਾ ਰਣੌਤ ਵੱਲੋਂ ਪੰਜਾਬੀਆਂ ਵਿਰੁੱਧ ਨਫ਼ਰਤੀ ਟਿੱਪਣੀ ਕਰਨਾ ਉਸ ਦੀ ਪੰਜਾਬ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਹੈ। ਸ਼ਹਿਰੀ ਖੇਤਰ ਦੇ ਲੋਕਾਂ ਦੀ ਮਨਪਸੰਦ ਪਾਰਟੀ ਰਹੀ ਭਾਜਪਾ, ਪੇਂਡੂ ਅਤੇ ਅਰਧ ਸ਼ਹਿਰੀ ਖੇਤਰਾਂ 'ਚ ਘਟਿਆ ਵੋਟ ਬੈਂਕ, ਮੰਤਰੀਆਂ ਨੇ ਜ਼ੁਬਾਨੀ ਕੀਤਾ ਵਿਸਥਾਰ। ਚੰਡੀਗੜ੍ਹ 'ਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਉੱਤੇ 10 ਜੂਨ ਨੂੰ ਰਹੇਗੀ ਛੁੱਟੀ। ਲੁਧਿਆਣਾ 'ਚ ਬਿਜਲੀ ਮੁਲਾਜ਼ਮ ਦੀ ਕਰੰਟ ਲੱਗਣ ਨਾਲ ਹੋਈ ਮੌਤ। ISSF world cup 2024, Sarabjot Singh ਨੇ 10 ਮੀਟਰ ਏਅਰ ਪਿਸਟਲ ਮੁਕਾਬਲੇ 'ਚ ਜਿੱਤਿਆ ਸੋਨ ਤਗਮਾ। ਵਾਲ-ਵਾਲ ਬਚੇ ਪੰਜਾਬੀ ਸੂਫੀ ਗਾਇਕ ਸਰਦਾਰ ਅਲੀ, ਸੜਕ ਹਾਦਸੇ ਦੌਰਾਨ ਗੱਡੀ ਹੋਈ ਹਾਦਸਾਗ੍ਰਸਤ, ਤਲਵਾੜਾ ਵੱਲ ਜਾ ਰਹੇ ਸਨ ਪ੍ਰੋਗਰਾਮ ਉੱਤੇ ਗਾਉਣ। ਅੰਬਾਲਾ ਤੋਂ ਐਮਪੀ ਚੁਣੇ ਗਏ ਵਰੁਣ ਮੌਲਾਨਾ ਦਾ ਵੱਡਾ ਬਿਆਨ, ਕਹਿੰਦੇ 3 ਮਹੀਨੇ ਬਾਅਦ ਹਰਿਆਣਾ 'ਚ ਬਣਾਵਾਂਗੇ ਸਰਕਾਰ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਸਾਬਕਾ MLA ਦਰਸ਼ਨ ਸਿੰਘ ਬਰਾੜ ਨੂੰ ਪਾਰਟੀ 'ਚੋਂ ਕੱਢਿਆ। 36 ਘੰਟਿਆਂ ਬਾਅਦ ਪੂਰਾ ਹੋਇਆ ਸਹਸਤਰ ਤਾਲ 'ਚ ਚੱਲ ਰਿਹਾ ਬਚਾਅ ਕਾਰਜ, 13 ਟਰੈਕਰਸ ਨੂੰ ਬਚਾਇਆ ਗਿਆ, 9 ਲੋਕਾਂ ਨੇ ਹਾਰੀ ਜ਼ਿੰਦਗੀ ਦੀ ਜੰਗ। ਜੀਰਾ 'ਚ ਤੇਜ਼ ਹਨੇਰੀ ਕਾਰਨ ਡਿੱਗੇ ਸਫੇਦੇ 'ਚ ਮੋਟਰਸਾਈਕਲ ਵੱਜਣ ਨਾਲ ਨੌਜਵਾਨ ਦੀ ਹੋਈ ਮੌਤ।